ਖੁਸ਼ੀ ਦੀ ਕੀਮਤ। ਥੋੜ੍ਹੇ ਦਿਨ ਪੁਰਾਣੀ ਗੱਲ ਏ, ਮੈਂ ਬਰਨਾਲੇ ਵੱਲ ਆੜੀ ਦੇ ਵਿਆਹ 'ਤੇ ਗਿਆ ਸੀ। ਮੇਰੀ ਉੱਥੇ ਜ਼ਿਆਦਾ ਜਾਣ ਪਛਾਣ ਦੇ ਲੋਕ ਨਹੀਂ ਸੀ, ਸੋ ਮੈਂ ਆਪਣਾ ਆਰਾਮ ਨਾਲ ਇੱਕ ਥਾਂ ਬੈਠ ਗਿਆ ਅਤੇ ਥੋੜ੍ਹੇ ਸਮੇਂ ਬਾਅਦ ਇੱਕ ਅਧਖੜ ਜਿਹਾ ਬੰਦਾ ਆ ਕੇ ਮੇਰੇ ਕੋਲ ਬਹਿ ਗਿਆ। ਮੇਰੇ ਤੋਂ ਕਦੇ ਵਾਹਵਾ ਟਾਈਮ ਚੁੱਪ ਨਹੀਂ ਰਿਹਾ ਜਾਂਦਾ, ਸੋ ਮੈਂ ਉਸਨੂੰ ਬੁਲਾ ਲਿਆ ਅਤੇ ਅਸੀਂ ਚੱਲ ਰਹੇ ਵਿਆਹ ਬਾਰੇ ਗੱਲਾਂ ਕਰਨ ਲੱਗੇ। ਚਲੋ ਦੋ ਚਾਰ ਸਿਆਣੀਆਂ ਜਿਹੀਆਂ ਗੱਲਾਂ ਕਰਕੇ ਮੈਂ ਤਾਂ ਆਪਣੀ ਆਦਤ ਅਨੁਸਾਰ ਲੱਗ ਗਿਆ ਪਿੰਡਾਂ ਦੀਆਂ ਗੱਲਾਂ ਸੁਣਾਉਣ। ਕਲੋਲਾਂ ਜਿਹੀਆਂ ਸੁਣ ਕੇ ਭਾਈ ਉਹ ਬੰਦਾ ਤਾਂ ਬਹੁਤ ਹੱਸਿਆ। ਆਂਹਦਾ, ਪੁੱਤਰਾ, ਵੈਸੇ ਕਈ ਸਾਲ ਹੋ ਗਏ ਮੈਨੂੰ ਖੁੱਲ੍ਹ ਕੇ ਹੱਸੇ ਨੂੰ, ਅੱਜ ਤੂੰ ਹਸਾ ਦਿੱਤਾ। ਮੈਂ ਹੱਸਦਾ ਹੱਸਦਾ ਇੱਕਦਮ ਚੁੱਪ ਕਰ ਗਿਆ। ਪੁੱਛਣ ਉੱਤੇ ਉਸਨੇ ਦੱਸਿਆ ਵੀ ਮੈਂ ਪੁਲਿਸ ਵਿੱਚ ਮੁਲਾਜ਼ਮ ਹਾਂ, SHO। ਮੇਰਾ ਇਕਲੌਤਾ ਬੇਟਾ ਨਸ਼ੇ ਕਾਰਨ ਮਰ ਗਿਆ। ਸਦਮੇ ਵਿੱਚ ਪਤਨੀ ਦਿਮਾਗੀ ਤੌਰ 'ਤੇ ਬਿਮਾਰ ਹੋ ਗਈ। ਪਲਾਂ ਵਿੱਚ ਸਭ ਕੁਝ ਤਬਾਹ ਹੋ ਗਿਆ। ਅੱਖਾਂ ਵਿੱਚ ਪਾਣੀ ਸੀ। ਆਂਹਦੇ, ਅੱਜ ਜਦੋਂ ਤੇਰੀਆਂ ਗੱਲਾਂ ਉੱਤੇ ਹੱਸਿਆ ਤਾਂ ਅਜੀਬ ਜਿਹਾ ਲੱਗਾ, ਜਿਵੇਂ ਭੁੱਲ ਗਿਆ ਹੋਵਾਂ ਖੁਸ਼ੀ ਕੀ ਹੁੰਦੀ ਏ। ਉਹਨਾਂ ਨੇ ਮੈਨੂੰ ਆਪਣਾ ਨੰਬਰ ਦਿੱਤਾ ਅਤੇ ਜਾਣ ਲੱਗੇ ਹੱਸਦੇ ਹੱਸਦੇ ਜੱਫੀ ਪਾ ਕੇ ਕਿਹਾ, ਖੁਸ਼ੀ ਕੀਮਤੀ ਐ ਤੇ ਹਾਸੇ ਵੰਡ ਪੁੱਤਰਾ, ਤੂੰ ਤਾਂ ਸਭ ਦਾ ਪੁੱਤਰ ਐਂ। ਸ਼ਾਇਦ ਖੁਸ਼ ਰਹਿਣਾ ਇੱਕ ਅਵਸਥਾ ਹੈ, ਸਭ ਕੁਝ ਪਾਉਣਾ ਹੀ ਖੁਸ਼ੀ ਨਹੀਂ, ਬਲਕਿ ਜੋ ਵੀ ਅੱਜ ਹੈ ਉਸਨੂੰ ਮੰਨਣਾ ਸਾਡੀ ਜਿੱਤ ਹੈ। ਸਾਨੂੰ ਕੋਈ ਵੀ ਖੁਸ਼ ਨਹੀਂ ਕਰ ਸਕਦਾ ਜਦੋਂ ਤੱਕ ਅਸੀਂ ਖੁਦ ਖੁਸ਼ ਰਹਿਣ ਦਾ ਫੈਸਲਾ ਨਹੀਂ ਕਰ ਲੈਂਦੇ। ਚਾਰੇ ਪਾਸੇ ਹਨੇਰਾ ਦਿਖ ਰਿਹਾ ਹੋਵੇ ਤਾਂ ਰੌਸ਼ਨੀ ਲੱਭਣ ਦੀ ਕੋਸ਼ਿਸ਼ ਕਰੋ, ਨਹੀਂ ਲੱਭਦੀ ਤਾਂ ਖੁਦ ਨੂੰ ਹੀ ਰੌਸ਼ਨੀ ਬਣਾ ਲਵੋ। ਨਿੱਕੀਆਂ ਨਿੱਕੀਆਂ ਮੁਸੀਬਤਾਂ ਆਉਣ ਕਰਕੇ ਢੇਰੀ ਨਹੀਂ ਢਾਹੁਣੀ ਚਾਹੀਦੀ। ਬਾਕੀ ਜੀਣ ਦੀ ਚਾਹਤ ਉਸ ਇਨਸਾਨ ਤੋਂ ਪੁੱਛੋ ਜੋ ਆਖਰੀ ਸਾਹਾਂ ਉੱਤੇ ਪਿਆ ਹੋਵੇ। ਵੀਡੀਓ ਵਿੱਚ ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਜੀ। ਜੇਕਰ ਵੀਡੀਓ ਵਧੀਆ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ ਕਰਕੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਵੀਡੀਓ ਨੂੰ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।